ਜਿਹੜੇ ਲੀਡਰ ਮਿਲੇ, ਉਹਨਾਂ ਨੇ ਸਮੇਂ-ਸਮੇਂ ਸਿਰ ਰਹਿੰਦੇ ਨਾ ਤਾਂ ਆਪਣੇ ਖਿੱਤੇ ਦੀ ਆਵਾਜ਼ ਨਾ ਤਾਂ ਆਪਣੇ ਖਿੱਤੇ ਦੀ ਆਵਾਜ਼ ਚੁੱਕੀ ਤੇ ਨਾ ਹੀ ਉਹਨਾਂ ਨੇ ਆਪਣੇ ਸੂਬੇ ਪੰਜਾਬ ਦੀ ਆਵਾਜ਼ ਚੁੱਕੀ। ਤੇ ਜਦੋਂ ਕੀਤਾ ਤਾਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ। ਸਾਬਕਾ ਵਿਧਾਇਕ ਔਰ ਉਹ ਰੋਜ਼ ਸ਼ਾਮ ਨੂੰ ਸੱਤ ਵਜੇ ਲਾਈਵ ਹੋ ਜਾਂਦੇ ਨੇ ਔਰ ਲਾਈਵ ਹੋ ਕੇ ਸਾਡੇ ਏਰੀਏ ਦੇ ਲੋਕਾਂ ਨੂੰ ਬੜਾ ਕੂੜ ਪ੍ਰਚਾਰ ਕਰਦੇ ਨੇ, ਸਰਕਾਰ ਨੇ ਆਹ ਕੀਤਾ, ਤਰਨਪ੍ਰੀਤ ਸੌਂਦ ਨੇ ਐਂ ਕੀਤਾ, ਇਹਨੇ ਵਾਅਦਾ ਕੀਤਾ ਸੀ ਲਾਈਟਾਂ ਚਲਾਵਾਂਗੇ। ਬੜੇ ਹਾਸੋਹੀਣੇ ਜਿਹੇ ਗੱਲਾਂ ਕਰਦੇ ਨੇ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਦੋਸ਼ੀ ਕੌਣ ਹੈ, ਕੀ ਕਿੱਥੇ ਜਾ ਕੇ ਗੱਲ ਕਹਿਣੀ ਹੈ। ਉਹਨਾਂ ਨੂੰ ਰਾਤ ਨੂੰ ਵੀ ਸੌਂਦ ਦਿੱਤੀ ਜਾਂਦਾ ਕਿ ਜਿਹੜੀ ਮੈਂ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲ ਦੀ ਗਹਿਰਾਈ ਸਾਰੇ ਮੀਡੀਆ ਵਾਸੀਆਂ ਦਾ ਧੰਨਵਾਦ ਕਰਦਾ ਤੁਸੀਂ ਅੱਜ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਬੜੀ ਅਹਿਮ ਕਾਨਫਰੰਸ ਹੈ। ਇਹਦੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਬੜੇ ਹੀ ਸੀਨੀਅਰ ਸ਼੍ਰੀ ਕਰਮਚੰਦ ਸ਼ਰਮਾ ਜੀ ਮੇਰੇ ਲੈਫਟ ਹੈਂਡ ਸਾਈਡ ਤੇ ਨੇ, ਪਾਸੇ, ਔਰ ਸੱਜੇ ਪਾਸੇ ਮੇਰੇ ਨਾਲ E S P C L ਦੇ Punjab Power Corporation, Punjab State Power Corporation Limited ਦੇ ਮੇਰੇ ਨਾਲ ਸਾਡੇ ਜਿਹੜੇ ਐਕਸੀਅਨ ਸਾਹਿਬ ਅਮਨ ਗੁਪਤਾ ਜੀ। ਅਹ ਕੀ ਜ਼ਰੂਰਤ ਪੈ ਗਈ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦੀ? ਦੇਖੋ ਸਾਥੀਓ, ਗੱਲ ਇਸ ਤਰ੍ਹਾਂ ਹੈ, ਜਦੋਂ ਸਮਾਜ ਦੇ ਵਿੱਚ ਅਸੀਂ ਲੀਡਰ ਕਿਉਂ ਚੁਣਦੇ? ਅਸੀਂ ਸਮਾਜ ਦੇ ਵਿੱਚ ਲੀਡਰ ਇਸ ਲਈ ਚੁਣਦੇ ਕਿ ਲੀਡਰ ਸਾਡੇ ਜਿਹੜੇ ਹੱਕ ਨੇ, ਜਮਹੂਰੀ ਹੱਕ ਨੇ, ਸਾਡੇ ਡੈਮੋਕ੍ਰੈਟਿਕ ਰਾਈਟਸ ਨੇ, ਉਹਨਾਂ ਦੀ ਆਵਾਜ਼ ਸਹੀ ਤਰੀਕੇ ਨਾਲ, ਸਹੀ ਪਲੇਟਫਾਰਮ ਤੇ, ਸਹੀ ਟਿਕਾਣੇ ਤੇ। ਪਰ ਸਾਡੀ ਇੱਕ ਸਮਝ ਲਓ ਵੀ ਉਹ ਰਹੀ ਦੁਰ ਦੁਰਦਸ਼ਾ ਹੀ ਕਹਾਂਗੇ ਕਿ ਰਹੀ ਕਿ ਸਾਨੂੰ ਜਿਹੜੇ ਲੀਡਰ ਮਿਲੇ, ਉਹਨਾਂ ਨੇ ਸਮੇਂ-ਸਮੇਂ ਸਿਰ ਰਹਿੰਦੇ ਨਾ ਤਾਂ ਆਪਣੇ ਖਿੱਤੇ ਦੀ ਆਵਾਜ਼ ਚੁੱਕੀ, ਨਾ ਤਾਂ ਆਪਣੇ ਖਿੱਤੇ ਦੀ ਆਵਾਜ਼ ਚੁੱਕੀ ਤੇ ਨਾ ਹੀ ਉਹਨਾਂ ਨੇ ਆਪਣੇ ਸੂਬੇ ਪੰਜਾਬ ਦੀ ਆਵਾਜ਼ ਚੁੱਕੀ। ਤੇ ਜਦੋਂ ਕੀਤਾ ਤਾਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ, ਸਿਰਫ ਤੇ ਸਿਰਫ ਮਹਿਜ਼ ਆਪਣੀਆਂ ਸਿਆਸੀ ਰੋਟੀਆਂ ਸੇਕਣ। ਐਦਾਂ ਹੀ ਪਿਛਲੇ ਚਾਰ ਦਿਨ ਮੈਂ ਲਗਾਤਾਰ ਦੇਖਿਆ ਕਿ ਖੰਨੇ ਦੇ ਸਾਬਕਾ ਵਿਧਾਇਕ ਔਰ ਉਹ ਰੋਜ਼ ਸ਼ਾਮ ਨੂੰ ਸੱਤ ਵਜੇ ਲਾਈਵ ਹੋ ਜਾਂਦੇ ਨੇ ਔਰ ਲਾਈਵ ਹੋ ਕੇ ਸਾਡੇ ਏਰੀਏ ਦੇ ਲੋਕਾਂ ਨੂੰ ਬੜਾ ਕੂੜ ਪ੍ਰਚਾਰ ਕਰਦੇ ਨੇ, ਸਰਕਾਰ ਨੇ ਆਹ ਕੀਤਾ, ਤਰਨਪ੍ਰੀਤ ਸੌਂਦ ਨੇ ਐਂ ਕੀਤਾ, ਇਹਨੇ ਵਾਅਦਾ ਕੀਤਾ ਸੀ ਲਾਈਟਾਂ ਚਲਾਵਾਂਗੇ। ਬੜੇ ਹਾਸੋਹੀਣੇ ਜਿਹੇ ਗੱਲਾਂ ਕਰਦੇ ਨੇ। ਇੱਕ ਮੈਂ ਇਹਨਾਂ ਦੀ ਵੀਡੀਓ ਦੇਖੀ, ਉਹ 'ਚ ਕਹਿੰਦੇ ਪੱਚੀ ਪੱਚੀ ਪੰਜਾਹ ਖੰਨੇ 'ਚ ਕੋਈ ਵੀ ਲਾਈਟ ਚੱਲਦੀ ਦਿਖਾ। ਤਾਂ ਲੋਕ ਜਦੋਂ ਇਹਨਾਂ ਨੂੰ ਸੁਣਦੇ ਨੇ, ਦੇਖਦੇ ਨੇ, ਲੋਕਾਂ ਨੂੰ ਸੱਚਾਈ ਨਹੀਂ ਪਤਾ ਹੁੰਦੀ ਕਿ ਸੱਚਾਈ।
ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਅੱਜ ਵੀ ਕਹਿ ਰਿਹਾ ਕਿ ਖੰਨੇ ਦੀਆਂ ਲਾਈਟਾਂ ਜੀਜੇ ਤੋਂ ਲੈ ਕੇ ਭਾਗਲੇ ਤੱਕ ਜੇ ਕਿਸੇ ਨੇ ਚਾਲੂ ਕਰਵਾਈਆਂ ਸੀ ਤਾਂ ਤਰਨਪ੍ਰੀਤ ਸਿੰਘ ਸੌਂਦ ਨੇ ਚਾਲੂ ਕਰਵਾਈਆਂ ਸੀ, National Highway Authority of India Limited ਦੇ ਨਾਲ ਉਹਨਾਂ ਨਾਲ ਮੁਲਾਕਾਤ ਕਰਕੇ। ਸੋ ਹੋਇਆ ਕੀ, ਇਹਦੇ ਲਈ ਮੈਂ ਤੁਹਾਨੂੰ ਇੱਕ ਪੂਰੀ ਪੂਰੀ ਕਰਮਵਾਰ ਗੱਲ ਦੱਸਦਾ ਔਰ ਸੱਚ ਅੱਜ ਲੋਕਾਂ ਦੇ ਸਾਹਮਣੇ ਹੈ। ਨੰਬਰ ਇੱਕ ਇਹ ਕਿ ਉਹ ਪ੍ਰਿੰਟ ਆਊਟ ਕਿੱਥੇ ਨੇ ਜਿਹੜੇ ਆਪਣੇ ਪ੍ਰਿੰਟ ਆਊਟ ਮੇਰੇ ਨਾਲ ਪੀਐਸਪੀਸੀਐਲ ਦੇ ਸਾਡੇ ਜਿਹੜੇ ਕਿ ਐਕਸੀਅਨ ਸਾਹਿਬ, ਇਹ ਮੈਂ ਤੁਹਾਨੂੰ ਅੱਜ ਕੁਛ ਨਾ ਪ੍ਰਿੰਟ ਆਊਟ ਦਿਖਾਣੇ ਚਾਹੁੰਦਾ। ਇਹ ਪ੍ਰਿੰਟ ਆਊਟ ਨੇ National Highway Authority of India Limited, N H A I, ਇੱਕ ਐਸਾ ਅਦਾਰਾ ਹੈ ਜਿਹੜਾ ਕੇਂਦਰ ਸਰਕਾਰ ਦੇ ਅਧੀਨ ਆਉਂਦਾ। ਇਹ ਪੰਜਾਬ ਸਰਕਾਰ ਦੇ ਅਧੀਨ ਨਹੀਂ ਆਉਂਦਾ, ਇਹ ਭਾਜਪਾ ਦੀ ਸਰਕਾਰ ਦੇ, ਮੋਦੀ ਸਾਹਿਬ ਦੇ ਅਧੀਨ ਆਉਂਦਾ National Highway Authority of India। ਔਰ ਇਹਦੇ ਜਿਹੜੇ ਮਿਨਿਸਟਰ ਨੇ, ਯੂਨੀਅਨ ਮਿਨਿਸਟਰ ਨੇ, ਉਹ ਹੈਗੇ ਸ਼੍ਰੀ ਨਿਤਿਨ ਗਡਕਰੀ। ਐਨ ਐਚ ਏ ਆਈ ਲੋਕਾਂ ਤੋਂ ਟੈਕਸ ਦੇ ਪੈਸੇ ਕਲੈਕਟ ਕਰਦਾ ਹੈ, ਰੋਡ ਟੈਕਸ ਦੇ ਪੈਸੇ ਕਲੈਕਟ ਕਰਦਾ ਹੈ ਔਰ ਉਹਦਾ ਜ਼ਿੰਮੇਵਾਰੀ ਕੀ ਬਣਦੀ ਹੈ? ਜਿੰਨੀਆਂ ਜੀਟੀ ਰੋਡ ਦੇ ਉੱਤੇ, ਚਾਹੇ ਉਹ ਮੇਨ ਜੀਟੀ ਰੋਡ ਹੈ, ਚਾਹੇ ਜੀਟੀ ਰੋਡ ਦੇ ਨਾਲ ਲੱਗਦੀਆਂ ਸ਼ਹਿਰਾਂ ਦੇ ਵਿੱਚ ਸਰਵਿਸ ਰੋਡਸ ਨੇ, ਉਹਨਾਂ ਦੀਆਂ ਲਾਈਟਾਂ ਚਲਾਉਣੀਆਂ, ਲਾਈਟਾਂ ਲਾਉਣੀਆਂ, ਮੁਰੰਮਤ ਕਰਨੀ, ਈਵਨ then ਕਿ ਜੀਟੀ ਰੋਡ ਦੀ ਦੋਵੇਂ ਪਾਸੇ ਉੱਪਰ ਦੀ ਤੇ ਥੱਲੜੇ ਦੀ ਸਰਵਿਸ ਰੋਡ ਦੀ ਸਫਾਈ ਕਰਨੀ ਤੇ ਉਸ ਦੇ ਨਾਲ ਨਾਲ ਉੱਥੇ ਜਿਹੜੇ ਘਾਹ ਨੇ, ਜੰਗਲੀ ਬੂਟੀ ਹੈ, ਘਾਹ ਹੈ, ਉਹਨਾਂ ਦੀ ਕਟਾਈ ਕਰਨੀ ਤੇ ਜਿੰਨੀ ਡਰੇਨੇਜ ਹੈ, ਜਿੰਨੇ ਡਰੇਨ ਬਣੇ ਹੋਏ ਨੇ, ਉਹਨਾਂ ਦੀ ਜੇ ਕੋਈ ਉੱਪਰ ਸਲੈਬਾਂ ਟੁੱਟੀਆਂ, ਸਲੈਬਾਂ ਪਵਾਉਣੀਆਂ, ਉਹਨਾਂ ਦੀ ਸਫਾਈ ਕਰਨੀ, ਹਰ ਕਿਸਮ ਦਾ ਰੱਖ ਰਖਾਵ ਜਿਹੜਾ ਹੈ ਉਹ National Highway Authority of India ਦੇ ਅਧੀਨ ਆਉਂਦਾ ਹੈ। ਪਰ ਅਫਸੋਸ ਨਾਲ ਕਹਿਣਾ ਪੈ ਸਕਦਾ, ਸਾਡੇ ਉਰੇ ਦੇ ਮੂਰਖ ਵਿਧਾਇਕ ਸਾਹਿਬ ਜਿਹੜੇ ਸਾਬਕਾ ਨੇ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਦੋਸ਼ੀ ਕੌਣ ਹੈ, ਕੀ ਕਿੱਥੇ ਜਾ ਕੇ ਗੱਲ ਕਹਿਣੀ ਹੈ, ਉਹਨਾਂ ਨੂੰ ਰਾਤ ਨੂੰ ਵੀ ਸੌਂਦ ਦਿੱਤੀ ਜਾਂਦਾ ਕੀ ਮੇਰੀ ਮੈਂ ਇਸ ਗੱਲ ਤੋਂ ਹੈਰਾਨ। ਹੁਣ ਹੈਰਾਨੀ ਦੀ ਗੱਲ ਆਹ ਡਿਟੇਲ, ਮੈਂ ਜੋ ਵੀ ਗੱਲ ਕਰਦਾ ਮੈਂ ਬੜੇ ਤੱਥਾਂ ਨਾਲ, ਮੈਂ ਹਮੇਸ਼ਾ ਸਬੂਤਾਂ ਨਾਲ ਗੱਲ ਕਰਦਾ, ਮੈਂ ਅੱਜ ਤੱਕ ਕਦੇ ਨਿਰ ਆਧਾਰ ਗੱਲ ਨਹੀਂ। ਇੱਕ ਪ੍ਰਿੰਟ ਆਊਟ ਹੋਰ ਸੀਗਾ ਵੀ, ਉਹ ਵੀ ਲੈ ਕੇ ਆਓ। ਇਹਦੇ ਵਿੱਚ ਕੀ ਸੀ ਕਿ National Highway Authority of India, Soma Isolex N H one Tollways Private Limited chainage number, ਐਵੇਂ ਹੀ Soma Isolex N H one Tollway Private Limited chainage number, ਐਦਾਂ ਕਰਕੇ ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੰਪਨੀ ਜਿਹਦੇ ਵਿੱਚ ਐਨ ਐਚ ਏ ਆਈ ਤੇ ਸੋਮਾ ਦੀਆਂ ਕੰਪਨੀ।
ਇਹਨਾਂ ਦੀ P S P C L ਦੇ ਨਾਲ, Punjab State Power Corporation Limited, ਜਿਹਨੂੰ ਅਸੀਂ ਬਿਜਲੀ ਬੋਰਡ ਦਾ ਅਦਾਰਾ ਕਹਿੰਦੇ ਹਾਂ, ਉਹਦੇ ਨਾਲ ਇਹਨਾਂ ਦੀ ਪੈਂਡਿੰਗ ਅਮਾਉਂਟ ਖੜੀ ਹੈ, ਡਿਫਾਲਟਿੰਗ ਅਮਾਉਂਟ ਖੜੀ ਹੈ ਕਿੰਨੀ? ਸਾਢੇ ਬਾਰਾਂ ਲੱਖ ਰੁਪਈਆ National Highway Authority of India ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦਾ ਇਸ ਵਕਤ ਦੇਣਾ ਹੈ। ਬੜੇ ਧਿਆਨ ਨਾਲ ਹੁਣ ਇਹਦੀ ਕ੍ਰੋਨੋਲੋਜੀ ਸਮਝ ਲਓ ਕੀ ਹੈ। ਆ ਮੈਂ ਪੂਰਾ ਡੇਟਾ ਚਾਰਟ ਐਕਸੀਅਨ ਸਾਹਿਬ ਤਿਆਰ ਕਰਕੇ ਲੈ ਕੇ ਆਏ ਨੇ। ਇਹ ਸਾਡੇ ਤਿੰਨ ਮੀਟਰ, ਇੱਕ, ਦੋ ਤੇ ਤਿੰਨ ਮੀਟਰ ਲੱਗੇ ਹੋਏ ਨੇ ਭਾਦਲੇ ਚੌਂਕ ਤੋਂ ਲੈ ਕੇ, ਗੋਲਡ ਜਿਮ ਤੋਂ ਲੈ ਕੇ ਸਿਟੀ ਸੈਂਟਰ ਤੱਕ। ਇਹ ਤਿੰਨ ਮੀਟਰ ਲੱਗੇ ਹੋਏ ਨੇ P S P C L ਦੇ, ਤੇ ਦੋ ਮੀਟਰ ਲੱਗੇ ਹੋਏ ਨੇ ਸਾਡੇ ਖੰਨੇ ਦੇ ਅਮਲੋਹ ਰੋਡ ਦੇ ਚੌਂਕ ਦੇ ਵਿੱਚ, ਇੱਕ ਮੀਟਰ ਲੱਗਿਆ ਹੋਇਆ ਹੈ ਖੰਨੇ ਦੇ ਲਲਹੇਰੀ ਰੋਡ ਚੌਂਕ 'ਚ, ਤੇ ਦੋ ਮੀਟਰ ਲੱਗੇ ਹੋਏ ਨੇ P S P C L ਦੇ ਸਮਰਾਲਾ ਰੋਡ ਚੌਂਕ 'ਚ। ਹੁਣ ਜੇਕਰ ਇਹਦੀ ਮੈਂ ਡਿਫਾਲਟਿੰਗ ਅਮਾਉਂਟ ਦੀ ਗੱਲ ਕਰਾਂ ਤਾਂ ਡਿਫਾਲਟਿੰਗ ਅਮਾਉਂਟ ਕਿੰਨੀ ਹੈ? ਜਿਹੜੇ ਤਿੰਨ ਮੀਟਰ ਨੇ ਉਹਨਾਂ ਦੀ ਅਮਾਉਂਟ ਹੈ ਇੱਕ ਮੀਟਰ ਦੀ ਤਿੰਨ ਲੱਖ ਛੱਤੀ ਹਜ਼ਾਰ ਰੁਪਏ, ਇੱਕ ਦੀ ਹੈਗੀ ਦੋ ਲੱਖ ਸੈਂਤੀ ਹਜ਼ਾਰ ਰੁਪਏ, ਇੱਕ ਦੀ ਹੈਗੀ ਇੱਕ ਲੱਖ ਸੈਂਤੀ ਹਜ਼ਾਰ ਰੁਪਏ, ਜਿਹੜਾ ਐਨ ਐਚ ਏ ਆਈ ਨੇ P S P C L ਦਾ ਦੇਣਾ। ਦੂਸਰੇ ਪਾਸੇ ਜਿਹੜੇ ਦੋ ਮੀਟਰ ਨੇ ਉਹਨਾਂ ਦੀ ਅਮਾਉਂਟ ਹੈਗੀ ਇੱਕ ਦੀ ਤਰੇਹਠ ਹਜ਼ਾਰ ਰੁਪਏ, ਇੱਕ ਦੀ ਹੈਗੀ ਨੜਿਨਵੇਂ ਹਜ਼ਾਰ। ਤੇ ਫਿਰ ਉਸ ਤੋਂ ਬਾਅਦ ਚੋਂ ਜਿਹੜੇ ਦੋ ਮੀਟਰ ਸਮਰਾਲਾ ਰੋਡ ਦੇ ਚੌਂਕ 'ਤੇ ਲੱਗੇ ਹੋਏ ਨੇ ਉਹਨਾਂ ਦੀ ਜਿਹੜੀ ਅਮਾਉਂਟ ਹੈ, ਡਿਫਾਲਟਿੰਗ ਅਮਾਉਂਟ ਹੈ, ਉਹ ਚਾਰ ਲੱਖ ਤੇਤੀ ਹਜ਼ਾਰ ਪੰਜ ਸੌ ਸਤਾਨਵੇਂ ਰੁਪਏ। ਐਦਾਂ ਕਰਕੇ ਜੇ ਇਹ ਟੋਟਲ ਕੀਤਾ ਜਾਵੇ ਸਾਢੇ ਬਾਰਾਂ ਲੱਖ ਰੁਪਈਆ National Highway Authority of India ਕੇਂਦਰ ਸਰਕਾਰ ਦੇ ਮਹਿਕਮੇ, ਪੰਜਾਬ ਸਰਕਾਰ ਦੇ ਮਹਿਕਮੇ P S P C L ਦਾ। ਮੈਂ National Highway Authority of India Limited ਨੂੰ ਟਾਈਮ ਟਾਈਮ ਸਿਰ ਪੁੱਛਦਾ ਰਹਿਣਾ, ਉਹਨਾਂ ਦੇ ਅਫਸਰਾਂ ਨਾਲ ਮੀਟਿੰਗ ਕਰਦਾ ਰਹਿਣਾ ਬੁਲਾ ਕੇ ਵੀ ਭਰਾਵੋ, ਜਦੋਂ ਤੁਸੀਂ ਪਹਿਲਾਂ ਪੈਸੇ ਦੇਣੇ ਸੀ ਉਦੋਂ ਅਸੀਂ ਤੁਹਾਡੇ ਨਾਲ ਰਾਬਤਾ ਕਰਕੇ ਬਿਜਲੀ ਬੋਰਡ ਦੇ ਪੈਸੇ ਦਵਾ ਕੇ ਲਾਈਟਾਂ ਚਾਲੂ ਕਰਾ ਦਿੱਤੀਆਂ ਸੀ, ਤੁਸੀਂ ਟਾਈਮ ਸਿਰ ਪੇਮੈਂਟ ਕਰਿਆ ਕਰੋ ਤਾਂ ਜੋ ਵਾਰ-ਵਾਰ ਇਹਨਾਂ ਨੂੰ ਕਨੈਕਸ਼ਨ ਕੱਟਣੇ ਨਾ ਪੈਣ। ਹੁਣ ਇਹ ਸਾਰੇ ਕਨੈਕਸ਼ਨ ਕੱਟੇ ਹੋਏ ਨੇ ਇਹਨਾਂ ਨੇ, ਕਿਉਂਕਿ ਇਹਨਾਂ ਦੀ ਪੇਮੈਂਟ ਰਹੀ। National Highway Authority of India Limited ਨੇ ਕਿੱਥੇ ਕਿੱਥੇ ਜਿਹੜੀ ਤੁਸੀਂ ਰਿਮਾਈਂਡਰ ਲੈ ਲਓ। ਆਹ ਸੁਣੋ ਹੁਣ, ਕਿੱਡੀ ਵੱਡੀ ਗੱਲ, ਸਾਡਾ ਮਹਿਕਮਾ ਪੰਜਾਬ ਸਰਕਾਰ ਦਾ P S P C L National Highway Authority of India Limited ਨੂੰ ਚਿੱਠੀਆਂ ਕੱਢ ਰਿਹਾ ਹੈ ਕਿ ਸਾਡੀ ਜਿਹੜੀ ਇਹ ਪੈਂਡਿੰਗ ਪੇਮੈਂਟ ਹੈ, ਆਹ ਲਿਖਿਆ ਹੋਇਆ ਸੀ ਵੀ ਕਿੱਥੇ ਕਿੱਥੇ ਦੀ ਪੈਂਡਿੰਗ ਪੇਮੈਂਟ ਹੈ, ਵੀ ਸਾਡੀ ਇਹ ਜਿਹੜੀ ਪੈਂਡਿੰਗ ਪੇਮੈਂਟਾਂ ਨੇ ਇਹ ਪੇਮੈਂਟਾਂ ਕਰਾਓ, ਖੰਨੇ ਦੇ ਲੋਕ ਨੇ ਜਿਹੜੇ ਉਹ ਹਨੇਰੇ 'ਚ। ਪਰ ਨਹੀਂ, ਨਲਾਇਕ ਵਿਧਾਇਕ ਉਰੇ ਦਾ ਸਾਬਕਾ, ਉਹਨੂੰ ਸਮਝ ਹੀ ਨਹੀਂ ਆਉਂਦੀ ਵੀ ਕਿਹਦੇ ਖਿਲਾਫ ਬੋਲਣਾ, ਪਤਾ ਨਹੀਂ ਕਿੱਧਰ ਨੂੰ ਤੁਰਿਆ ਹੋਇਆ। ਮੈਂ ਤਾਂ ਹੈਰਾਨ ਹਾਂ, ਪਤਾ ਨਹੀਂ ਮੈਨੂੰ ਤਾਂ ਲੋਕ ਕਹਿੰਦੇ ਸਵੇਰੇ ਗੋਲਾ ਖਾ ਲੈਂਦੇ ਨੇ, ਸ਼ਾਮ ਨੂੰ ਅੱਧਾ ਲੀਟਰ ਲਾਹਣ ਪੀ ਲੈਂਦੇ ਨੇ, ਹੋਰੇ ਪਾਸੇ ਨੂੰ ਤੁਰ ਪੈਂਦੇ। ਸਮਝ ਤੋਂ ਕਹਾਣੀ ਬਾਹਰ ਹੈ, ਮੈਂ ਤਾਂ ਹੈਰਾਨੀ ਦੀ ਗੱਲ ਹੈ। ਹੁਣ ਇਸ ਤੋਂ ਅੱਗੇ ਚੱਲਦੇ ਹਾਂ।
ਪਹਿਲੀ ਗੱਲ ਤਾਂ ਇਹਨਾਂ ਨੂੰ ਲੋਕ ਇਸ ਏਰੀਏ 'ਚ ਕਾਕਾ ਜੀ ਕਹਿੰਦੇ ਨੇ। ਇਹ ਮੈਂ ਲੋਕਾਂ ਨੂੰ ਕਹਿਣਾ ਚਾਹੂੰਗਾ ਕਿ ਕਾਕਾ ਜੀ ਤਾਂ ਉੱਦਣ ਹੀ ਮੁੱਕ ਗਏ ਸੀ ਜਿੱਦਣ ਇਕੱਤੀ ਅਗਸਤ ਉੱਨੀ ਸੌ ਚੁਰਾਨਵੇਂ ਨੂੰ, ਇਕੱਤੀ ਅਗਸਤ ਉੱਨੀ ਸੌ ਚੁਰਾਨਵੇਂ ਨੂੰ ਜਿੱਦਣ ਇਹਨਾਂ ਨੇ ਸਾਡੇ ਡਿਪਲੋਮੈਟਿਕ ਰਿਲੇਸ਼ਨ ਫਰਾਂਸ ਦੇ ਨਾਲ ਖਰਾਬ ਕਰਤੇ ਸੀ, ਇਹ ਤਾਂ ਉੱਦਣ ਹੀ ਮੁੱਕ ਗਿਆ ਸੀ ਕਾਕਾ ਜੀ। ਉਸ ਤੋਂ ਬਾਅਦ ਤਾਂ ਡਾਕਾ ਜੀ। ਸੋ ਮੈਂ ਡਾਕਾ ਜੀ ਨੂੰ ਕਹਿਣਾ ਚਾਹੁੰਦਾ, ਅੱਜ ਤੋਂ ਮੈਂ ਡਾਕਾ ਜੀ ਉਹ ਕਹੂੰਗਾ ਇਹਨਾਂ ਨੂੰ। ਇਹ ਡਾਕਾ ਜੀ ਕਿਉਂ ਨੇ? ਹੁਣ ਇਹਦਾ ਵੀ ਕਾਰਨ ਸੁਣ ਲਓ। ਤੁਸੀਂ ਇੱਕ ਕੰਮ ਕਰੋ, ਤੁਸੀਂ ਖੰਨੇ ਦੀ ਦਾਣਾ ਮੰਡੀ 'ਚ ਕਿਸੇ ਵੀ ਨਿਊਟਰਲ ਵਪਾਰੀ ਨੂੰ ਜਾ ਕੇ, ਜਿਹੜਾ ਕਿਸੇ ਸਿਆਸੀ ਜਮਾਤ ਦੇ ਨਾਲ ਤਾਲੁਕਾਤ ਨਹੀਂ ਰੱਖਦਾ, ਕਿ ਜਦੋਂ ਇਹਨਾਂ ਦਾ ਸਰਕਾਰ ਦਾ ਟਾਈਮ ਸੀ, ਉਰੇ ਕਾਂਗਰਸ ਦਾ ਟਾਈਮ ਸੀ, ਦਸ ਸਾਲ ਰਾਜ ਕੀਤਾ, ਮੰਡੀ ਦੇ ਹਾਲਾਤ ਕੀ ਸੀ, ਡਾਕੇ ਵੱਜੇ ਨੇ ਜਾਂ ਨਹੀਂ ਵੱਜੇ? ਫਿਰ ਇਹ ਪੁੱਛ ਲਿਓ ਜਾ ਕੇ ਕਿ ਸ਼ਹਿਰ ਦੇ ਬੱਚੇ ਬੱਚੇ ਨੂੰ ਕਿ ਸ਼ਹਿਰ ਦੇ ਹਾਲਾਤ ਕੀ ਕੀਤੇ। ਮੈਂ ਤਾਂ ਆਪਣੇ ਮੈਂ ਦੇਖੋ ਸਾਡੀ ਬਾਣੀ 'ਚ ਵੀ ਲਿਖਿਆ, ਪੜ੍ਹ ਅੱਖਰ ਇਹੋ ਬੁੱਝੀਏ ਮੂਰਖੇ ਸੰਗ ਨਾ ਲਿਖੀਏ। ਮੈਂ ਇਹਨਾਂ ਦੀ ਗੱਲ ਦਾ ਜਵਾਬ ਨਹੀਂ ਸੀ ਦੇਣਾ ਚਾਹੁੰਦਾ। ਕਿਉਂ? ਕਿਉਂਕਿ ਜੇ ਇੱਕ ਬੇਵਕੂਫ ਹੈ ਤਾਂ ਅਸੀਂ ਥੋੜ੍ਹਾ ਨਾਲ ਬੇਵਕੂਫ ਬਣਨਾ। ਜੇ ਇੱਕ ਸਵੇਰੇ ਉੱਠ ਕੇ ਲੋਕਾਂ ਨੂੰ ਗੁੰਮਰਾਹ ਕਰਨ ਲੱਗ ਜਾਂਦਾ ਹੈ, ਸੋ ਅਸੀਂ ਥੋੜ੍ਹਾ ਇਸ ਤਰ੍ਹਾਂ ਨਾ ਕਰਨਾ। ਅਸੀਂ ਤਾਂ ਜੋ ਜ਼ਿੰਮੇਵਾਰ ਬੰਦੇ ਹਾਂ, ਅਸੀਂ ਸ਼ਹਿਰ ਨੂੰ ਜ਼ਿੰਮੇਵਾਰੀ ਨਾਲ ਸੁਧਾਰ ਰਹੇ ਹਾਂ, ਜ਼ਿੰਮੇਵਾਰੀ ਨਾਲ ਇੱਕ ਇੱਕ ਕਰਕੇ ਸਾਫ਼ ਕਰ ਰਹੇ ਹਾਂ। ਜੋ ਖੰਨੇ ਨੂੰ ਰੋਗ, ਜੋ ਇਸ ਏਰੀਏ ਨੂੰ ਰੋਗ ਇਹ ਲਾ ਕੇ ਗਏ ਸੀ, ਅਸੀਂ ਉਹ ਰੋਗ ਇੱਕ ਇੱਕ ਕਰਕੇ, ਚਾਹੇ ਉਹ ਭ੍ਰਿਸ਼ਟਾਚਾਰ ਦਾ ਸੀ, ਚਾਹੇ ਉਹ ਗੰਦਗੀ ਦਾ ਸੀ, ਚਾਹੇ ਉਹ ਬੋਰੀਆਂ ਚੋਂ ਪੈਸੇ ਖਾਣ ਦਾ ਸੀ, ਚਾਹੇ ਉਹ ਮਾੜੇ ਨਿਜ਼ਾਮ ਦਾ ਸੀ, ਅਸੀਂ ਕਰਕੇ ਉਹਨੂੰ ਸੁਧਾਰਨ ਲੱਗੇ। ਸੋ ਇੱਕ ਤਾਂ ਮੈਂ ਤੁਹਾਨੂੰ ਸਬੂਤਾਂ ਸਮੇਤ ਅੱਜ ਗੱਲ ਦੱਸਤੀ ਵੀ ਜਿਹੜੀਆਂ ਲਾਈਟਾਂ ਪਿੱਛੇ ਇਹ ਕਲਪੇ ਪਏ ਨੇ, ਉਹ ਉਹਦੇ ਲਈ ਇਹਨਾਂ ਨੇ ਇੱਕ ਲਫ਼ਜ਼ ਵਰਤਿਆ ਸੀ। ਇਹਨਾਂ ਨੇ ਕੀ ਕਿਹਾ ਸੀ? ਕਹਿੰਦੇ ਪੱਚੀ ਪੱਚੀ ਪੰਜਾਹ ਖੰਨੇ 'ਚ ਇੱਕ ਵੀ ਲਾਈਟ ਚੱਲਦੀ ਦਿਖਾ। ਮੈਂ ਹੁਣ ਉਹ ਇੱਕ ਅੱਜ ਸਲੋਗਨ ਪੂਰਾ ਕਰਦਾ, ਡਾਕਾ ਜੀ, ਪੱਚੀ ਪੱਚੀ ਪੰਜਾਹ ਗੱਡੀ ਚੱਕ ਤੇ ਆਪਣੇ ਭਰਾ ਕੋਲ ਰਾਜਸਥਾਨ ਜਾ, ਉੱਥੋਂ ਚੈੱਕ ਕਟਵਾ ਕੇ ਲਿਆ ਤੇ ਖੰਨੇ ਦੀਆਂ ਲਾਈਟਾਂ ਚਲਵਾ। ਗੱਲ ਸਮਝ, ਝੂਠੀਆਂ ਤੂੰ ਨਾ ਲਾ, ਨਾ ਕਰ ਲੋਕਾਂ ਨੂੰ ਗੁੰਮਰਾਹ। ਸਮਝ ਆਈ? ਤੁਹਾਡਾ ਭਰਾ ਭਾਜਪਾ 'ਚ ਬੈਠਾ, ਉਹਨਾਂ ਕੋਲ ਜਾਓ, ਉਹਨਾਂ ਨੂੰ ਕਹੋ ਕਿ ਭਾਈ ਸਾਹਿਬ, ਮੈਂ ਉਸ ਕੁੱਪ 'ਚ ਤੂੜੀ ਵਾਲੇ 'ਚ ਜਾ ਕੇ ਰੋਜ਼ ਸਿਰ ਮਾਰਦਾ, ਕਿਹੜੇ 'ਚ? ਜਿਹਦੇ 'ਚ ਸਿਰ 'ਚ ਮੇਰੇ ਖੇਹ ਪੈਂਦੀ ਹੈ। ਕਾਹਦੀ ਖੇਹ ਪੈਂਦੀ ਹੈ? ਝੂਠ ਦੀ ਖੇਹ, ਜਿਹੜਾ ਮੈਂ ਰੋਜ਼ ਸਵੇਰੇ ਉੱਠ ਕੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਝੂਠ ਬੋਲਦਾ। ਐਦਾਂ ਨਹੀਂ ਰਾਜਨੀਤੀ ਬੱਚੇ, ਐਦਾਂ ਨਹੀਂ ਪੈਰ ਲੱਗਣੇ ਦੁਆਰ ਤੇ।
ਸੋ ਮੈਂ ਤੁਹਾਨੂੰ ਇੱਕ ਗੱਲ ਫੇਰ ਕਹਿਣਾ ਚਾਹੁੰਦਾ ਬਾਰ-ਬਾਰ ਮੀਡੀਆ ਦੇ ਜ਼ਰੀਏ ਕਿ National Highway Authority of India Limited ਕੋਲ ਡਾਕਾ ਜੀ ਆਪਣੇ ਭਰਾ ਕੋਲ ਜਾਣ, ਉਹਨਾਂ ਨੂੰ ਜਾ ਕੇ ਕਹਿਣ ਕਿ ਮੈਂ ਤਾਂ ਸਿਰ 'ਚ ਚਾਰ ਵਾਰ ਲਾਈਵ ਹੋ ਕੇ ਖੇਹ ਪਵਾ ਲਈ, ਉਹ 'ਚ ਤਾਂ ਕਸੂਰ ਹੀ ਕੋਈ ਨਹੀਂ ਸੀ, ਨਾ ਪੰਜਾਬ ਸਰਕਾਰ ਦਾ ਨਾ ਸੌਂਦ ਦਾ। ਉਹ ਲਾਈਨੋਂ ਪਾਰ ਮੈਂ ਐਲ ਈ ਡੀ ਲਾ ਕੇ ਸ਼ਾਮ ਨੂੰ ਬਹਿ ਜਾਂਦਾ ਉੱਥੇ, ਜਿਹੜੇ ਬੈਠੇ ਹੁੰਦੇ ਨੇ ਨਾਲ ਦੇ ਉਹ ਕਹਿ ਦਿੰਦੇ ਨੇ ਵੀ ਜੀ ਹੋਰ ਕੁਝ ਨਹੀਂ ਜੀ, ਲਾਈਟਾਂ ਹੀ ਫੜ ਲਓ ਜੀ, ਬਸ ਲਾਈਟਾਂ ਤੇ ਹੀ ਹੋ ਜਾਓ ਜੀ, ਪਤਾ ਨਹੀਂ ਲਾਈਟਾਂ ਨਾਲ ਸਿਆਸਤ ਚੱਲਦੀ। ਏਦਾਂ ਨਹੀਂ ਚੱਲਦੀ। ਲੋਕਾਂ ਨੇ ਦਸ ਸਾਲ ਤੁਹਾਡਾ ਰਾਜ ਕੀਤਾ ਹੈ, ਏਦਾਂ ਨਹੀਂ ਚੱਲਦਾ। ਉਹ ਗੁੰਮਰਾਹ ਨਾ ਕਰੋ। ਜਾਓ ਆਪਣੇ ਭਰਾ ਕੋਲ, ਉਹਨੂੰ ਕਹੋ ਵੀ ਮੈਂ ਸਿਰ ਪਵਾ ਲਈ, ਮੇਰੇ ਸਾਥ ਦੇ। ਹੁਣ ਇੱਕ ਕੰਮ ਕਰ, National Highway Authority of India Limited Nitin Gadkari ji ਨੂੰ ਫੋਨ ਕਰ, ਉਹਨਾਂ ਨੂੰ ਕਹਿ ਕਿ ਜਿਹੜੀ ਹਰ ਛੇਵੇਂ ਮਹੀਨੇ ਹਰ ਛੇਵੇਂ ਮਹੀਨੇ ਸਾਨੂੰ ਚਿੱਠੀਆਂ ਪਾ ਪਾ ਕੇ National Highway Authority of India Limited ਤੋਂ ਪੇਮੈਂਟਾਂ ਲੈਣੀਆਂ ਪੈਂਦੀਆਂ ਪੀਐਸਪੀਸੀਐਲ ਦੇ ਲਈ ਤੇ ਖੰਨਾ ਹਨੇਰੇ 'ਚ ਬਹਿੰਦਾ ਬਾਰ-ਬਾਰ, ਵੀ ਇਹਦਾ ਪਰਮਾਨੈਂਟ ਸੋਲੂਸ਼ਨ ਕੱਢੋ। ਜੇ ਤੁਸੀਂ ਚੰਗੀ ਰਾਜਨੀਤੀ ਕਰਦੇ ਹੁੰਦੇ ਨਾ, ਤੁਹਾਨੂੰ ਪਤਾ ਕੀ ਚਾਹੀਦਾ ਸੀਗਾ ਕਾਕਾ ਜੀ? ਤੁਹਾਨੂੰ ਇਹ ਚਾਹੀਦਾ ਸੀ ਤੁਸੀਂ ਆਉਂਦੇ, ਤੁਸੀਂ ਮੇਰੇ ਨਾਲ ਸਲਾਹ ਕਰਦੇ, ਰਾਏ ਕਰਦੇ ਵੀ ਸੌਂਦ ਸਾਹਿਬ, ਮੈਂ ਦਸ ਸਾਲ ਖੰਨੇ 'ਚ ਰਾਜ ਕੀਤਾ ਹੈ, ਕੋਈ ਗੱਲ ਨਹੀਂ, ਹੁਣ ਤੁਸੀਂ ਕਰ ਰਹੇ ਹੋ, ਵੀ ਆਪਾਂ ਇੱਕ ਕੰਮ ਕਰੋ, ਦੱਸੋ ਵੀ ਖੰਨਾ ਕਿਉਂ ਹਨੇਰੇ 'ਚ ਬੈਠਾ ਹੈ। ਮੈਂ ਤੁਹਾਡੇ ਨਾਲ ਬੈਠ ਕੇ ਗੱਲ ਦੱਸਦਾ ਵੀ ਡਾਕਾ ਜੀ, ਪੰਗਾ ਇਹ ਹੈ ਵੀ ਉਰੇ ਐਂ ਕਰਕੇ ਪੇਮੈਂਟ ਨਹੀਂ ਹੋਈ। ਫਿਰ ਤੁਸੀਂ ਜਾਂ ਅਸੀਂ ਇਕੱਠੇ ਹੋ ਕੇ ਜਾ ਕੇ ਐਨਐਚਏਆਈ ਦੀ ਖਿਚਾਈ ਕਰਦੇ, ਅਸੀਂ ਜਾ ਕੇ ਯੂਨੀਅਨ ਮਿਨਿਸਟਰ ਨੂੰ ਮਿਲਦੇ ਵੀ ਬਾਰ-ਬਾਰ ਦਿੱਕਤਾਂ ਕਿਉਂ ਆ ਰਹੀਆਂ। ਇਹ ਨਹੀਂ ਕਿ ਸ਼ਾਮ ਨੂੰ ਆ ਪਿੱਛੇ ਨੂੰ ਮੂੰਹ ਘੁਮਾਓ ਫੋਰਚੂਨਰ ਗੱਡੀ 'ਚ ਤੇ ਉੱਥੇ ਕਹਿ ਦੋ ਵੀ ਕਰ ਵੀ ਮੈਨੂੰ ਲਾਈਵ ਤੇ ਮੇਰਾ ਜੀ ਕਰੇ ਮੈਂ ਜੋ ਮਰਜ਼ੀ ਬੋਲਾਂ। ਐਸਾ ਗੁੰਮਰਾਹ ਨਹੀਂ ਕਰਨਾ। ਮੇਰੀ ਫੇਰ ਗੱਲ ਹੈ, ਗੁੰਮਰਾਹ ਨਹੀਂ ਕਰਨਾ, ਸੱਚਾਈ ਕਰੋ। ਮੈਂ ਜੋ ਬੋਲਦਾ ਸੱਚ ਦੇ ਆਧਾਰ ਤੇ, ਤੱਥਾਂ ਦੇ ਆਧਾਰ ਤੇ ਬੋਲਦਾ। ਅਫਸਰਾਂ ਨੂੰ ਨਾਲ ਲੈ ਕੇ ਬੈਠਾ, ਸ਼ਹਿਰ ਦੇ ਜ਼ਿੰਮੇਵਾਰ ਇਨਸਾਨਾਂ ਨੂੰ ਨਾਲ ਲੈ ਕੇ ਬੈਠਾ ਔਰ ਜੋ ਗੱਲ ਕਹਿ ਰਹੇ ਤੱਥਾਂ ਦੇ ਆਧਾਰ ਤੇ ਗੱਲ।